ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਇੱਕ ਮੋਹਰਾ ਦਾ ਤੁਹਾਨੂੰ ਬੁੱਲ ਦਿਖਾਉਣਾ, ਸੇਲ ਵਾਸਤੇ ਅਵੇਲੇਬਲ ਆ। ਸੋ ਕਿਸੇ ਵੀ ਪਸ਼ੂ ਪਾਲਕ ਵੀਰ ਨੇ, ਕਿਸਾਨ ਵੀਰ ਨੇ ਅੱਗੇ ਇਹ ਬੁੱਲ ਲੈਣਾ ਹੋਇਆ ਤਾਂ ਤੁਸੀਂ ਜਿਹੜਾ ਸੰਪਰਕ ਆ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਾਂਗੇ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਫੁੱਲ ਫੁੱਲ ਹੈਗੀ ਆ ਇਸ ਮਾਲੀ ਦੇ ਰਿਗਾਰਡਿੰਗ, ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਮੋਹਰਾ ਦਾ ਜਿਹੜਾ ਬੁੱਲ ਆ ਦੋਸਤੋ, ਬਹੁਤ ਵਧੀਆ ਚੰਗੀ ਖੂਬੀ ਵਾਲਾ ਬੁੱਲ ਆ। ਕੱਦ ਕਾਠ, ਹਾਈਟ ਜਿਹੜੀ ਆ ਤੁਸੀਂ ਬੁੱਲ ਦੀ ਵੇਖ ਕੇ ਚੈੱਕ ਕਰ ਸਕਦੇ ਹੋ। ਬਾਕੀ ਪ੍ਰੋਪਰ ਇਨਫੋਰਮੇਸ਼ਨ ਬੈਕਗਰਾਉਂਡ ਜਿਹੜੀ ਇਸ ਮਾਲੀ ਦੀ ਆ, ਉਹ ਆਪਾਂ ਸਰ ਹੁਣਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਾਂਗੇ। ਏਰੀਆ ਜਿਹੜਾ ਹੈਗਾ ਦੋਸਤੋ ਜਿੱਥੇ ਤੁਸੀਂ ਵਿਜ਼ਿਟ ਕਰਨੀ ਹੈਗੀ ਆ, ਪਿੰਡ ਬੋਪਾਰਾਏ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਜੀ। ਸ਼ਹੀਦ ਪਿੰਡ ਬਿਲਕੁਲ ਲਾਗੇ ਆ ਦੋਸਤੋ, ਧਗਾਣਾ ਪਿੰਡ ਬਿਲਕੁਲ ਨਜ਼ਦੀਕ ਆ, ਦੁੱਬਲੀ, ਬਰਵਾਲਾ, ਚੀਮਾ, ਪੱਟੀ ਮੋੜ ਤਕਰੀਬਨ ਜਿਹੜਾ ਦੋਸਤੋ ਬਿਲਕੁਲ ਨਜ਼ਦੀਕ ਹੈਗੇ ਆ। ਸੋ ਵਿਜ਼ਿਟ ਜਿਹੜੀ ਆ ਤੁਸੀਂ ਖਾਸ ਤੌਰ ਤੇ ਬੋਪਾਰਾਏ ਪਿੰਡ, ਬੋਪਾਰਾਏ ਵਿਲੇਜ ਵਿੱਚ ਕਰਨੀ ਹੈਗੀ ਆ। ਤੇ ਮਾਲੀ ਜਿਹੜਾ ਹੈਗਾ ਦੋਸਤੋ ਬੁੱਲ ਮੋਹਰਾ ਦੇ ਬਿਲਕੁਲ ਪਿਓਰ ਬਰੀਡ ਦਾ ਮਾਲੀ ਹੈਗਾ। ਤੇ ਅੱਗੇ ਬਰੀਡ ਪਰਪਸ ਦੇ ਲਈ ਜਿਹੜੇ ਵੀਰ ਨੇ ਕਿਸੇ ਨੇ ਵਰਕ ਕਰਨਾ ਹੈਗਾ, ਅੱਗੇ ਤੁਸੀਂ ਮਾਲੀ ਲੱਭ ਰਹੇ ਹੋ ਬਰੀਡ ਪਰਪਸ ਉੱਪਰ ਜਿਹੜਾ ਵਰਕ ਕਰਨ ਲਈ, ਤਾਂ ਜਿਹੜਾ ਦੋਸਤੋ ਪਸ਼ੂ ਜਿਹੜਾ ਤੁਸੀਂ ਇਹ ਐਨੀਮਲ ਹੈਗਾ ਇਹ ਮੱਝਾਂ ਦੇ ਵਿੱਚ ਖਾਸ ਤੌਰ ਤੇ ਰੱਖ ਸਕਦੇ ਹੋ। ਪ੍ਰੋਪਰ ਇਨਫੋਰਮੇਸ਼ਨ ਲਈ ਆਪਾਂ ਚੱਲਦੇ ਹਾਂ ਸਰ ਹੁਣਾਂ ਦੇ ਕੋਲ, ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ ਵੀਰ ਜੀ।
ਤੇ ਵੀਰ ਜੀ ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ।
ਮੇਰਾ ਨਾਮ ਵੀਰ ਜੀ ਕਾਰਜ ਸਿੰਘ ਆ।
ਹਾਂਜੀ
ਹਾਂਜੀ, ਪਿੰਡ ਬੋਪਾਰਾਏ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ।
ਹਾਂਜੀ,
ਜਦੋਂ ਆਪਾਂ ਪੱਟੀਓਂ ਆਪਾਂ ਖੇਮਕਰਨ ਵਾਲੇ ਰੋਡ ਤੇ ਚੱਲਦੇ ਹਾਂ ਤੇ ਪਹਿਲਾ ਪਿੰਡ ਬੋਪਾਰਾਏ ਆਉਂਦਾ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਸਰ ਇਹ ਜਿਹੜਾ ਆਪਣਾ ਮਾਲੀ ਆ ਇਹ ਵਿਕਾਊ ਹੈ?
ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਇਹ ਆਪਣੇ ਵੀਰਾਂ ਨਾਲ ਕਰੀਏ ਸਾਂਝੀ ਇਨਫੋਰਮੇਸ਼ਨ ਵੀ ਇਹ ਮੋਹਰਾ ਦਾ ਮਾਲੀ ਹੈ ਤੇ ਕਿਸ ਬਾਪ ਦਾ ਇਹ ਬੱਚਾ ਹੈਗਾ ਜੀ?
ਹਾਂਜੀ, ਇਹ yuvraj ਦਾ ਬੱਚਾ ਵਾ ਤੇ ਮਾਂ ਦਾ ਵੀ ਸਤਾਰਾਂ ਤੋਂ ਪਲੱਸ ਹੀ ਰਿਕਾਰਡ ਆ ਦੁੱਧ ਦਾ।
ਠੀਕ ਹੈ ਜੀ। ਦੁੱਧ ਦਾ ਜੀ।
ਹਾਂਜੀ, ਮਦਰ ਵੀ ਆਪਣੇ ਕੋਲ ਹੀ ਆ ਜੀ।
ਮਦਰ ਵੀ ਆਪਣੇ ਕੋਲ ਰਹੀ ਹੈ ਜੀ ਤਕਰੀਬਨ? ਠੀਕ ਹੈ ਜੀ।
ਹਾਂਜੀ
ਤੇ ਆਪ ਇਹ yuvraj ਦਾ ਆ ਗਿਆ ਬੱਚਾ।
ਹਾਂਜੀ, yuvraj ਦਾ ਬੱਚਾ ਜੀ।
ਤੇ ਸਰ ਕਿੰਨੀ ਉਮਰ ਹੈਗੀ ਹੈ ਇਸ ਟਾਈਮ ਇਸ ਦੀ?
ਇਹਦੀ ਸਾਢੇ ਕੁ ਚਾਰ ਸਾਲ ਉਮਰ ਹੋਈ ਆ ਜੀ, ਛਿੱਗਾ ਆ ਜੀ ਮੂੰਹ।
ਸਾਢੇ ਚਾਰ ਸਾਲ। ਠੀਕ ਆ, ਮੂੰਹੋਂ ਛਿੱਗਾ ਦੋਸਤੋ, ਤੇ ਸਾਢੇ ਚਾਰ ਸਾਲ ਜਿਹੜੀ ਏਜ ਹੈਗੀ ਆ ਅਪਰੋਕਸੀਮੇਟਲੀ ਜਿਹੜੀ ਬਿਲਕੁਲ ਕਲੀਅਰ ਕੱਟ ਆ
ਹਾਂਜੀ, ਪੂਰਾ ਠੰਡਾ ਵਾ, ਕੋਈ ਭਾਵੇਂ ਬੱਚਾ ਲੈ ਕੇ ਤੁਰਿਆ ਫਿਰੇ, ਕੋਈ ਇਹਨੂੰ ਨਿੰਦ ਵਿਚਾਰ ਨਹੀਂ ਮਾਲੀ ਨੂੰ, ਬਿਲਕੁਲ ਐਨ ਬਿਲਕੁਲ ਠੰਡਾ ਵਾ।
ਬਿਲਕੁਲ। ਹੂੰ ਤੇ ਇੱਕ ਭਾਜੀ ਦੀ ਹਾਈਟ ਤਕਰੀਬਨ ਬਹੁਤ ਸੋਹਣੀ ਹਾਈਟ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਸੋ ਦੋਸਤੋ ਬਾਕੀ ਬਾਈ ਹੋਰਾਂ ਦਾ ਜਿਹੜੀ ਹਾਈਟ ਆ ਉਹ ਵੀ ਪੂਰੀ ਆ, ਤੇ ਉਹਨਾਂ ਦੀ ਹਾਈਟ ਦੇ ਬਿਲਕੁਲ ਇਕੁਅਲ ਤੁਹਾਨੂੰ ਲੱਗੇਗਾ। ਮਾਲੀ ਦੀ ਜਿਹੜੀ ਹਾਈਟ ਆ ਪ੍ਰੋਪਰ ਮੈਂ ਇੱਕ ਵਾਰੀ ਤੁਹਾਨੂੰ ਚਾਰ ਚਫੇਰੇ ਅਰਾਊਂਡ ਦਿਖਾ ਦਿੰਦਾ। ਤੇ ਹਾਈਟ ਕੱਦ ਤੁਸੀਂ ਦੇਖੋਗੇ ਬਿਲਕੁਲ ਜਿਹੜਾ ਬਹੁਤ ਉੱਚੀ ਹਾਈਟ ਦੇ ਵਿੱਚ ਮਾਲੀ ਆ, ਤੇ ਵੇਲ ਦਾ ਬਹੁਤ ਲੰਬਾਈ ਦੇ ਵਿੱਚੋਂ ਵੇਲ ਵੇਖੋਗੇ ਬਹੁਤ ਲੰਬੀ ਆ।
ਸੋ ਬਿਲਕੁਲ ਟੈਸਟੀਕਲ ਜਿਹੜੇ ਦੋਸਤੋ ਬਿਲਕੁਲ ਸਟੇਟ ਟੈਸਟੀਕਲ ਨੇ, ਠੀਕ ਆ।
ਹਾਂਜੀ, ਪਾਸ ਕੀਤੇ ਡਾਕਟਰ ਦੇ।
ਤੇ ਡਾਕਟਰ ਸਾਹਿਬਾਨ ਜਿਹੜੇ ਹੈਗੇ ਨੇ ਇੱਥੇ ਵੈਟਨਰੀ ਸਿਵਲ ਸਰਜਨ ਕਹਿ ਲਓ, ਸਰਕਾਰੀ ਡਾਕਟਰ ਸਾਹਿਬ ਨੇ, ਉਹਨਾਂ ਵੱਲੋਂ ਜਿਹੜਾ ਬਿਲਕੁਲ ਪਰਫੈਕਟ ਪਾਸ ਕੀਤਾ ਹੋਇਆ ਇਹ ਬੁੱਲ ਹੈਗਾ। ਤੇ ਹਾਈਟ ਪੱਖੋਂ ਤੁਸੀਂ ਵੇਖੋਗੇ ਹਾਈਟ ਬਹੁਤ ਉੱਚੀ ਹੈਗੀ ਮਾਲੀ ਦੀ। ਬਹੁਤੇ ਵੀਰਾਂ ਦੀ ਜਿਹੜੀ ਦੋਸਤੋ ਡਿਮਾਂਡ ਹੁੰਦੀ ਆ, ਕੋਈ ਐਨੀਮਲ ਜਿਹੜਾ ਹੈਗਾ ਬਰੀਡ ਪਰਪਸ ਉੱਤੇ ਜਿਹੜਾ ਵਰਕ ਕਰਨਾ ਚਾਹੁੰਦੇ ਹੋ ਤਾਂ ਉਹ ਆਪਣੇ ਮਾਲ ਦੇ ਵਿੱਚ ਖਾਸ ਤੌਰ ਤੇ ਇਸ ਬੁੱਲ ਨੂੰ ਰੱਖ ਸਕਦੇ ਹੋ, ਠੀਕ ਆ। ਤੇ ਤਕਰੀਬਨ ਭਾਜੀ ਉਮਰ ਦੀ ਸਾਢੇ ਚਾਰ ਸਾਲ ਦੱਸਦੀ ਆ, ਤੇ ਮੂੰਹੋਂ ਤਕਰੀਬਨ ਛਿੱਗਾ ਜੀ।
ਸਾਢੇ ਚਾਰ ਸਾਲ ਦੇ। ਹਾਂਜੀ।
ਤੇ ਮਦਰ ਦਾ ਮਿਲਕ ਤੁਸੀਂ ਦੱਸਤਾ ਵੀ ਅਠਾਰਾਂ ਦੇ ਨੀਅਰ ਅਬਾਊਟ ਹੈਗਾ ਸੀਗਾ।
ਹਾਂਜੀ।
ਤੇ ਮਦਰ ਆਪਣੇ ਕੋਲ ਹੀ ਆ ਜਾਂ ਹੁਣ ਜਾਂ
ਨਹੀਂ, ਆਪਣੇ ਰਿਸ਼ਤੇਦਾਰੀ ਹੈ ਜਿਹਦੇ ਕੋਲ ਆ।
ਰਿਸ਼ਤੇਦਾਰੀ ਆ?
ਹਾਂਜੀ।
ਠੀਕ ਆ। ਤੇ ਬਾਕੀ ਹੁਣ ਜੰਪ ਵਗੈਰਾ ਮਾਲੀ ਲਾ ਰਿਹਾ ਜੀ?
ਹਾਂਜੀ, ਲਾ ਰਿਹਾ। ਬੱਚਿਆਂ ਦਾ ਵੀ ਅਗਲੇ ਪਾਸੇ ਦੋ ਤਿੰਨ ਬੱਚੇ ਆਏ ਆ, ਬਹੁਤ ਵਧੀਆ ਕਟਿੰਗਾਂ ਆਈਆਂ ਵਾ, ਬਹੁਤ ਵਧੀਆ, ਸੇਮ ਹੀ ਇਹਦੇ ਉੱਤੇ ਆ।
ਠੀਕ ਆ ਜੀ, ਬੱਚੇ ਆ ਚੁੱਕੇ ਆ।
ਹਾਂਜੀ, ਆ ਬੱਚੇ ਆ ਚੁੱਕੇ ਆ।
ਮੀਨਜ਼ ਇਹ ਆ ਵੀ ਕਿਸੇ ਨੇ ਵੀ ਜਦੋਂ ਖਰੀਦਣਾ, ਆਪਣੇ ਕੋਈ ਵੀਰ ਆਪਣਾ ਆਉਂਦਾ ਵੀਡੀਓ ਦੇਖ ਕੇ, ਤੇ ਆਪਾਂ ਨੂੰ ਬੱਚੇ ਪ੍ਰੋਪਰ ਦਿਖਾ ਸਕਦੇ ਆ, ਠੀਕ ਆ।
ਹਾਂਜੀ ਹਾਂਜੀ, ਦਿਖਾ ਸਕਦੇ ਹਾਂ ਆਪਾਂ ਬੱਚੇ। ਹਾਂਜੀ,
ਤੇ ਬੱਚੇ ਦੀ ਹਾਈਟ ਵਗੈਰਾ ਵਧੀਆ ਚੰਗੀ ਖੁੱਲ੍ਹੀ ਆ ਰਹੀ ਹੈ?
ਬਿਲਕੁਲ ਐਨ ਇੱਕ ਰੰਗ ਬੱਚਾ ਆ ਰਿਹਾ ਇਹਦਾ।
ਠੀਕ ਆ।
ਹਾਂਜੀ,
ਸੋ ਦੋਸਤੋ ਬਿਲਕੁਲ ਤੁਹਾਨੂੰ ਹੈੱਡ ਤੋਂ ਜਿਹੜਾ ਮੱਥੇ ਤੋਂ ਮੈਂ ਇੱਕ ਵਾਰੀ ਬਿਲਕੁਲ ਨਜ਼ਦੀਕੀ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੇ ਬਲੈਕ ਜਿਹੜਾ ਬਿਲਕੁਲ ਹੇਅਰ ਵੇਖੋਗੇ ਬਿਲਕੁਲ ਬਲੈਕ ਆ, ਕਿਸੇ ਤਰ੍ਹਾਂ ਦੀ ਕੋਈ ਵਾਈਟ ਹੇਅਰ ਨਹੀਂ ਹੈਗਾ ਗਾ। ਤੇ ਸਿੰਗ ਬਿਲਕੁਲ ਰਿੰਗ ਸਿੰਗ ਆ, ਬਿਲਕੁਲ ਛੋਟਾ ਜਿਹਾ ਸਿੰਗ ਲੱਗਿਆ ਮਾਲੀ ਦਾ, ਜਿਵੇਂ yuvraj ਦਾ। ਇਸ ਦਾ ਫਾਦਰ ਦੀ ਗੱਲ ਕਰ ਲਈਏ ਦੋਸਤੋ ਤੇ yuvraj ਬੁੱਲ ਦੇ ਵੀ ਜਿਹੜੇ ਸਿੰਗਾਂ ਦੀ ਬਣਤਰ ਆ ਬਿਲਕੁਲ ਸੇਮ ਆ। ਤੇ ਇਸ ਬੁੱਲ ਦੀ ਜਿਹੜੀ ਸਿੰਗਾਂ ਦੀ ਗੱਲ ਕਰੀਏ ਤਾਂ ਬਹੁਤ ਵਧੀਆ, ਠੀਕ ਆ ਜੀ। ਤੇ ਠੰਡਾ ਧੀਰਾ ਸਰ ਹੁਣਾਂ ਦੱਸਿਆ ਵੀ ਬਿਲਕੁਲ ਠੰਡਾ ਧੀਰਾ ਮਾਲੀ ਆ।
ਮੋਬਾਈਲ ਨੰਬਰ ਦੇ ਦਿਓ।
ਤੇ ਸੰਪਰਕ ਨੰਬਰ ਆਪਾਂ ਸਰਕਾਰ ਜੀ ਹੁਣਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਸੋ ਇੱਕ ਵੀਰ ਜੀ ਜਿਹੜੇ ਸੰਪਰਕ ਨੰਬਰ ਵੀ ਆਪਣੇ ਜ਼ਰੂਰ ਦੱਸੀਏ।
ਮੇਰਾ ਨੰਬਰ ਆ ਪਚਾਨਵੇਂ ਨੌ ਇੱਕੀ ਬਿਆਸੀ ਚਾਰ ਇਕੱਤੀ, ਪਚਾਨਵੇਂ ਨੌ ਇੱਕੀ ਬਿਆਸੀ ਚਾਰ ਇਕੱਤੀ।
ਠੀਕ ਠੀਕ ਹੈ ਜੀ। ਤੇ ਸੋ ਦੋਸਤੋ ਇਹ ਨੰਬਰ ਜਿਹੜੇ ਆ ਮੈਂ ਬਿਲਕੁਲ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ। ਤੇ ਇੱਕ ਵਾਰੀ ਸਰ ਤੋਰੀਏ ਅੱਗੇ ਨੂੰ ਇੱਧਰ ਨੂੰ, ਤੇ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਦੋਸਤੋ, ਠੀਕ ਹੈ ਜੀ। ਪੰਜਾਬ ਦਾ ਜਿਹੜਾ ਗਾਉਂ ਹੈਗਾ, ਪੰਜਾਬ ਦਾ ਜਿਹੜਾ ਪਿੰਡ ਆ ਬੋਪਾਰਾਏ ਆ, ਤੇ ਤਹਿਸੀਲ ਜਿਹੜੀ ਆ ਪੱਟੀ ਆ, ਤਕਰੀਬਨ ਇੱਥੋਂ ਪੰਜ ਚਾਰ ਕਿਲੋਮੀਟਰ ਜਿਹੜਾ ਦੋਸਤੋ ਤਹਿਸੀਲ ਪੱਟੀ ਆ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ, ਠੀਕ ਆ ਜੀ। ਮਾਲੀ ਦਾ ਬਿਲਕੁਲ ਅੱਗੇ ਅੱਗਾ ਵੇਖੋਗੇ ਤਾਂ ਤਕਰੀਬਨ ਦੋਸਤੋ ਜਿੱਦਾਂ ਸਿਆਣੇ ਕਹਿ ਦਿੰਦੇ ਸੀਗੇ, ਠੀਕ ਆ ਜੀ, ਮਾਲੀ ਜਿਹੜੇ ਝੋਟੇ ਆ ਤਕਰੀਬਨ ਅੱਗੇ ਤੋਂ ਪਛਾਣ ਹੁੰਦੀ ਹੈ ਤੇ ਮੱਝਾਂ ਦੀ ਜਿਹੜੀ ਬਿਲਕੁਲ ਪਿੱਠ ਪੁੱਠੇ ਤੋਂ ਜਿਹੜੀ ਆ ਪਿੱਛੇ ਦੀ ਪਛਾਣ ਹੁੰਦੀ ਆ। ਤੇ ਬਹੁਤ ਵਧੀਆ ਚੰਗੀ ਹਾਈਟ ਦਾ ਸਰ ਉਹਨਾਂ ਦੇ ਕੋਲ ਮਾਲੀ ਆ, ਚੰਗਾ ਬੁੱਲ ਆ yuvraj ਦਾ। ਤੇ ਚਾਹਵਾਨ ਵੀਰ ਤੁਸੀਂ ਖਾਸੇ ਤੌਰ 'ਤੇ ਜਿਹੜਾ ਸੰਪਰਕ ਕਰ ਸਕਦੇ ਹੋ। ਹਰਿਆਣੇ ਵਾਲੇ ਵੀਰ ਵੀ ਤਕਰੀਬਨ ਕਾਫੀ ਜ਼ਿਆਦਾ ਇੱਛਾ ਹੁੰਦੀ ਹੈ ਦੋਸਤੋ, ਤੇ ਪੰਜਾਬ ਵਾਲੇ ਵੀਰ ਵੀ ਤਕਰੀਬਨ ਜਿਹੜਾ ਮਾਲੀ ਆ ਉਹ ਲੱਭਦੇ ਨੇ ਤਕਰੀਬਨ ਕੋਈ ਚੰਗੀ ਹਾਈਟ ਕੱਦ ਦਾ, ਚੰਗੀ ਮਦਰ, ਚੰਗੇ ਫਾਦਰ ਦੇ ਰਿਕਾਰਡ ਰੱਖਦਾ ਜਿਹੜਾ ਬੁੱਲ ਮਿਲ ਮਿਲ ਜਾਵੇ ਤਾਂ ਬਿਲਕੁਲ ਜਿਹੜੀ ਆ ਗੱਲਬਾਤ ਕਰ ਸਕਣ।
ਤੇ ਹੋਰ ਸਰ ਇਸ ਮਾਲੀ ਦੀ ਅ, ਕੀ ਖਾਸੀਅਤ ਹੈਗੀ ਆਪਣੇ ਕੋਲ ਜੀ?
ਇਹਦੀ ਖਾਸੀਅਤ ਵੀਰ ਜੀ ਸਭ ਤੋਂ ਜ਼ਿਆਦਾ ਇਹ ਆ ਵੀ ਠੰਡਾ ਬਹੁਤ ਜ਼ਿਆਦਾ ਵਾ।
ਹੂੰ
ਇਹ ਆ ਵੀ ਮਾਲ ਡੰਗਰ ਦੇ ਵਿੱਚ ਬੱਝਾ, ਕਿਸੇ ਅੱਜ ਤੱਕ ਡੰਗਰ ਨੂੰ ਨਹੀਂ ਮਾਰਿਆ ਇਹਨੇ, ਕਿਸੇ ਮੱਝ ਨਾਲ ਨਹੀਂ ਇਹਨੇ ਫਾਲਤੂ ਭਿੜਨਾ, ਇਹਨੂੰ ਸਗੋਂ ਮੱਝਾਂ ਮਾਰ ਲੈਂਦੀਆਂ।
ਹੂੰ
ਇੰਨਾ ਜ਼ਿਆਦਾ ਠੰਡਾ, ਭਾਵੇਂ ਬੱਚਾ ਲੈ ਕੇ ਤੁਰਿਆ ਫਿਰੇ, ਕੋਈ ਇਹਨੂੰ ਇਹ ਨਹੀਂ ਗਾ ਵੀ ਮੇਰੇ ਬੱਚੇ ਨੇ ਫੜਿਆ ਜਾਂ ਮੈਨੂੰ ਕਿਸੇ ਸਿਆਣੇ ਬੰਦੇ ਨੇ ਫੜਿਆ, ਕੋਈ ਇਹਨੂੰ ਇਹ ਨਹੀਂ।
ਬਿਲਕੁਲ ਬਿਲਕੁਲ ਜੀ।
ਹਾਂਜੀ, ਜਦੋਂ ਛੱਡ ਦੋ ਸਿੱਧਾ ਕਿੱਲੇ ਤੇ ਜਾ ਕੇ ਆਪਦੇ ਇਹਨੇ ਖਲੋਣਾ।
ਹਜੇ ਤੱਕ ਸਰ ਜੇਕਰ ਆਪਾਂ ਗੱਲ ਕਰੀਏ ਬੱਚੇ ਤਾਂ ਕੋਈ ਦੋ ਚਾਰ ਮਹੀਨੇ ਤੇ ਹੋਣਗੇ ਜਾਂ ਥੋੜ੍ਹੀ ਜਿਹੀ ਵੱਡੀ ਏਜ ਦੇ ਬੱਚੇ ਹੋ ਗਏ ਆ ਕੱਟੀਆਂ?
ਬੱਚੇ ਇੰਨੇ ਕੁ ਦੇ ਹੋਣਗੇ, ਮਹੀਨੇ ਦੇ ਹੋਣ, ਡੇਢ ਮਹੀਨੇ ਦੇ ਹੋ ਜਾਣ।
ਕੋਈ ਦੋ? ਅੱਛਾ ਅੱਛਾ,
ਹਾਂਜੀ, ਕਿਉਂ ਮੈਂ ਲ- ਇਹਨੂੰ ਛੱਡਿਆ ਲੇਟ ਹੀ।
ਠੀਕ ਆ।
ਹਾਂਜੀ, ਮੱਝ ਦੇ ਉੱਤੇ ਛੇਤੀ ਛੱਡਿਆ ਨਹੀਂ ਇਹਨੂੰ, ਹੁਣ ਹੀ ਵੀ ਮੁੜ ਕੇ ਤੁਹਾਨੂੰ ਪਤਾ ਬੱਚੇ ਡੰਡ ਲੈ ਜਾਂਦੀ ਹੈ।
ਬਿਲਕੁਲ ਬਿਲਕੁਲ, ਠੀਕ ਆ ਜੀ। ਅ, ਬਾਕੀ ਤੁਸੀਂ ਦੱਸਿਆ ਸੀ ਵੀ ਸੇਲ ਕਰਨ ਦਾ ਪ੍ਰੋਗਰਾਮ ਤਾਂ ਥੋੜ੍ਹਾ ਬਿਜੀ ਸ਼ਡਿਊਲ ਤੁਹਾਡਾ ਸੀਗਾ, ਬਿਜੀ ਸ਼ਡਿਊਲ ਕਰਕੇ ਆ, ਨਹੀਂ ਤੇ ਅੱਗੇ ਜੇ ਨੈਕਸਟ ਕਿਉਂਕਿ ਅ, ਇਹੋ ਜਿਹੇ ਮਾਲੀ ਦੇ ਜੇਕਰ ਆਪਾਂ ਸੀਮਨ ਸਟਰਾ ਵੀ ਆਉਣ ਵਾਲੇ ਸਮੇਂ 'ਚ ਤਿਆਰ ਕਰਦੇ ਤੇ।
ਹਾਂਜੀ ਹਾਂਜੀ, ਬਿਜੀ ਕਰਕੇ। ਹਾਂਜੀ, ਕਿਉਂ ਆਪਣੇ ਕੋਲ ਮੱਝਾਂ ਦੂਜੀਆਂ ਵੀ ਚੰਗੀਆਂ ਵਾ।
ਹਾਂਜੀ,
ਹਾਂਜੀ, ਕੋਈ ਉਹ ਨਹੀਂ ਆਪਾਂ ਨੂੰ, ਇਹ ਤਾਂ ਤੁਹਾਨੂੰ ਤਾਂ ਪਤਾ ਹੀ ਆ ਵੀ ਬਿਜੀ ਕਰਕੇ ਥੋੜ੍ਹਾ ਜਿਹਾ ਦੁਕਾਨਦਾਰੀ ਆਪਣੀ ਤੇ ਨਹੀਂ ਧਿਆਨ ਨਹੀਂ ਦਿੱਤਾ ਜਾਂਦਾ ਇਹਨਾਂ ਦੇ ਉੱਤੇ।
ਬਿਲਕੁਲ ਬਿਲਕੁਲ। ਸੋ ਬਹੁਤ ਵਧੀਆ ਚੰਗੀ ਹਾਈਟ ਗਰੋਥ ਵਾਲਾ ਜਿਹੜਾ ਦੋਸਤੋ ਮਾਲੀ ਆ ਸਰ ਹੁਣਾਂ ਦੇ ਕੋਲ, ਤੇ ਮਾਲੀ ਜਿਹੜਾ ਤੁਹਾਨੂੰ ਮੈਂ ਹਰ ਇੱਕ ਐਂਗਲ ਤੋਂ ਦਿਖਾ ਦਿੱਤਾ ਪ੍ਰੋਪਰ, ਠੀਕ ਹੈ ਜੀ। ਤੇ ਚਾਹਵਾਨ ਵੀਰ ਤੁਸੀਂ ਖਾਸੇ ਤੌਰ ਤੇ ਸੰਪਰਕ ਕਰ ਸਕਦੇ ਹੋ। ਬਹੁਤੇ ਵੀਰਾਂ ਦੀ ਮੈਂ ਵਾਰ-ਵਾਰ ਕਹਿੰਦਾ ਵੀ ਬਹੁਤੇ ਵੀਰਾਂ ਦੀ ਜਿਹੜੀ ਇੱਛਾ ਹੁੰਦੀ ਹੈ ਚੰਗਾ ਬੁੱਲ ਖਰੀਦਣ ਦੀ, ਤੇ ਉਹ ਜੇਕਰ ਬੁੱਲ ਦੋਸਤੋ ਬਿਲਕੁਲ ਭਰੋਸੇਯੋਗ ਹੋਵੇ ਤੇ ਅੱਗਾ ਪਿੱਛਾ ਪਤਾ ਹੋਵੇ ਉਸ ਬੁੱਲ ਦਾ, ਤਾਂ ਜਿਹੜਾ ਦੋਸਤੋ ਉਹ ਸੋਨੇ ਤੇ ਸੁਹਾਗਾ ਹੋ ਜਾਂਦਾ ਤੇ ਖਰੀਦਣ ਦੀ ਜਿਹੜੀ ਆ ਚਾਹਤ ਆ ਹੋਰ ਜ਼ਿਆਦਾ ਵੱਧ ਜਾਂਦੀ ਹੈ। ਤੇ ਇੱਕ ਸਰ ਇਹਦਾ ਹੁਣ ਮੁੱਲ ਕੀ ਰੱਖਿਆ, ਡਿਮਾਂਡ ਕਿੰਨੀ ਕਰਦੇ ਪਏ ਆ?
ਡਿਮਾਂਡ ਮੈਂ ਡੇਢ ਲੱਖ ਰੁਪਈਆ ਕਰਦਾ।
ਡੇਢ ਲੱਖ ਰੁਪਈਆ ਜੀ।
ਹਾਂਜੀ, ਮਾਲੀ ਤੇ ਜ਼ਿਆਦੇ ਦਾ, ਚਲੋ ਮੈਂ ਹੁਣ ਬਿਜੀ ਕਰਕੇ।
ਬਿਲਕੁਲ, ਡੇਢ ਲੱਖ ਰੁਪਈਆ ਦੋਸਤੋ ਇਸ ਮਾਲੀ ਦੀ ਜਿਹੜੀ ਸਰ ਉਹਨਾਂ ਨੇ ਕੀਮਤ ਰੱਖੀ ਆ, ਠੀਕ ਹੈ ਜੀ।
ਹਾਂਜੀ,
ਤੇ ਚਾਹਵਾਨ ਵੀਰ ਤੁਸੀਂ ਆਪਦੇ ਹਿਸਾਬ ਨਾਲ ਵੀ ਮੁੱਲ ਲਗਾ ਸਕਦੇ ਹੋ, ਬਟ ਮੈਂ ਇੱਕ ਵਾਰੀ ਸਰ ਉਹਨਾਂ ਤੋਂ ਪੁੱਛ ਲੈਂਦਾ ਮੁੱਲ ਇਹਦਾ ਇੱਕ ਲੱਗਿਆ ਸੀਗਾ, ਸਰ ਉਹਨਾਂ ਨੇ ਮੇਰੇ ਨਾਲ ਜ਼ਿਕਰ ਕੀਤਾ ਸੀਗਾ। ਤੇ ਸਰ ਕਿੰਨੀ ਕੁ ਡਿਮਾਂਡ, ਕਿੰਨੀ ਕੁ ਪੇਸ਼ਕਸ਼ ਆ ਚੁੱਕੀ ਹੈ ਜੀ ਇਸ ਦੀ?
ਇਹਦੀ ਮੈਂ ਸਤਾਸੀ ਹਜ਼ਾਰ ਰੁਪਈਆ ਮੁੱਲ ਲੱਗਾ ਪਹਿਲਾਂ।
ਸਤਾਸੀ ਹਜ਼ਾਰ ਜੀ, ਠੀਕ ਆ।
ਹਾਂਜੀ
ਤੇ ਤਕਰੀਬਨ ਉਹ ਵੀ ਕੋਈ ਸਮਾਂ ਪੈ ਗਿਆ ਜਾਂ ਉਹ ਸਮਾਂ ਪੈ ਗਿਆ?
ਹਾਂਜੀ, ਸਮਾਂ ਪੈ ਗਿਆ ਵਾ ਕੋਈ। ਹਾਂਜੀ, ਮੁੜ ਕੇ ਮੈਂ ਵੇਚਣ ਦਾ ਨਹੀਂ ਕੋਈ।
ਬਿਲਕੁਲ ਜੀ, ਥੋੜ੍ਹਾ ਕੈਂਸਲ ਕਰਤਾ ਸੀ ਫਿਰ।
ਹਾਂਜੀ ਹਾਂਜੀ, ਕੈਂਸਲ ਕਰਤਾ ਜੀ, ਉਹ ਵੀ ਆਪਣਾ ਰਿਸ਼ਤੇਦਾਰ ਹੀ ਬੰਦਾ ਜਿਹੜਾ ਲਾਉਂਦਾ ਸੀ।
ਠੀਕ ਹੈ ਜੀ।
ਹਾਂਜੀ
ਤੇ ਹੁਣ ਜਿਹੜੀ ਦੋਸਤੋ ਡਿਮਾਂਡ ਆ ਜਿਹੜੀ ਅੱਜ ਤਕਰੀਬਨ ਜੇਕਰ ਆਪਾਂ ਗੱਲ ਕਰੀਏ ਤਰੀਕ ਆਪਾਂ ਪੱਚੀ ਜਨਵਰੀ ਨੂੰ ਜਿਹੜੀ ਇਹ ਵੀਡੀਓ ਸ਼ੂਟ ਕਰਦੇ ਪਏ ਆ, ਤੇ ਅੱਜ ਦੇ ਸਮੇਂ ਡੇਢ ਲੱਖ ਰੁਪਈਏ ਦੀ ਕੀਮਤ ਆ, ਠੀਕ ਹੈ ਜੀ। ਬਾਕੀ ਜਿਹੜਾ ਮਾਨਤਾਨ ਹੁੰਦਾ ਗੁੰਜਾਇਸ਼ ਆ ਉਹ ਮੌਕੇ ਦੀ ਆ। ਤੁਸੀਂ ਆਓ ਇੱਕ ਵਾਰੀ ਵਿਜ਼ਿਟ ਕਰਕੇ ਮਾਲੀ ਨੂੰ ਦੇਖੋ, ਅੱਖੀਂ ਦੇਖੋ, ਅੱਖੀਂ ਦੇਖ ਕੇ ਪਤਾ ਲੱਗ ਜੂਗਾ ਵੀ ਕਿਹੋ ਜਿਹੀ ਹਾਈਟ ਆ ਮਾਲੀ ਦੀ ਤੇ ਕਿੰਨਾ ਕੁ ਜਿਹੜਾ ਸੀਲ ਸਾਊ ਆ, ਠੰਡੇ ਸੁਭਾਅ ਦਾ ਜਿਹੜਾ ਮਾਲੀ ਆ, ਠੀਕ ਹੈ ਜੀ। ਸਰ ਹੁਣਾਂ ਦੱਸਿਆ ਸੀ ਵੀ ਬੱਚਾ ਵੀ ਫੜ ਕੇ ਤੁਰਿਆ ਫਿਰਦਾ ਮਾਲੀ ਨੂੰ, ਕਿਸੇ ਤਰ੍ਹਾਂ ਦੀ ਕੋਈ ਛੇੜਖਾਨੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਹੀਂ ਕਰਦਾ ਹੈਗਾ, ਤੇ ਠੰਡਾ ਸੀਲ ਸਾਊ ਮਾਲੀ ਆ। ਤੇ ਜੰਪ ਵਗੈਰਾ ਸਰ ਇੱਕ ਦੋ ਜੰਪ ਕ੍ਰੋਸ ਕਰਾਉਣ ਤੇ ਮਤਲਬ ਕਿ ਟੈਸਟ ਹੋ ਜਾਂਦਾ ਵੀ ਠੀਕ ਹੈ?
ਹਾਂਜੀ, ਬਿਲਕੁਲ, ਜਿਸ ਤਰ੍ਹਾਂ ਮਰਜ਼ੀ ਚੈੱਕ ਕਰੇ।
ਠੀਕ ਹੈ ਜੀ।
ਹਾਂਜੀ,
ਤੇ ਸੋ ਦੋਸਤੋ ਹੂੰ
ਆਪਾਂ ਬੱਚੇ ਵਿਖਾ ਸਕਦੇ ਆ, ਬੱਚੇ ਆਪਣੇ ਬ੍ਰਦਰ ਕੋਲ ਵੀ ਆ, ਪਿੰਡ ਵੀ ਆਏ ਆ ਆਪਣੇ।
ਬਿਲਕੁਲ ਜੀ।
ਹਾਂਜੀ
ਸੋ ਕੋਈ ਗੱਲ ਨਹੀਂ ਸਰ, ਉਹ ਕਿਸੇ ਜਿਸ ਵੀਰ ਨੇ ਵੀ ਕਿਸੇ ਨੇ ਖਰੀਦਣਾ ਹੋਇਆ ਨਾ, ਉਹਨੂੰ ਤੁਸੀਂ ਖਾਸ ਤੌਰ ਤੇ ਤਕਰੀਬਨ ਦਿਖਾ ਦਿਓ ਤੋਰਾ ਫੇਰਾ ਕਰਾ ਕੇ, ਜਿਹੜੇ ਨਜ਼ਦੀਕ ਆਪਣੇ ਕੋਲ ਬੱਚੇ ਆਏ ਆ।
ਹਾਂਜੀ, ਬਿਲਕੁਲ ਬਿਲਕੁਲ ਸਰ।
ਤੇ ਜ਼ਿਆਦਾਤਰ ਬੱਚੀਆਂ ਕੱਟੀਆਂ ਹੀ ਆਈਆਂ ਇਸ ਤੋਂ?
ਕੱਟੀਆਂ ਹੀ ਕੱਟੀਆਂ ਹੀ, ਹਾਂਜੀ, ਜ਼ਿਆਦੀਆਂ ਕੱਟੀਆਂ ਹੀ ਆਏ।
ਹਾਂ, ਠੀਕ ਹੈ ਜੀ, ਠੀਕ ਆ, ਜ਼ਿਆਦੀਆਂ ਕੱਟੀਆਂ ਆਈਆਂ ਨੇ। ਸੋ ਦੋਸਤੋ, ਤੁਸੀਂ ਸਰ ਕਾਰਜ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ, ਵੀਡੀਓ ਸਕਰੀਨ ਦੇ ਬਿਲਕੁਲ ਨੀਚੇ ਤੇ ਨੰਬਰ ਜਿਹੜੇ ਆਪਾਂ ਚੱਲਦੇ ਕਰ ਦੇਣੇ ਆ। ਮਾਲੀ ਬਹੁਤ ਪਸੰਦ ਆਇਆ ਆਇਆ ਹੋਊਗਾ। ਇੱਕ ਵਾਰੀ ਮੈਂ ਤੁਹਾਨੂੰ ਇੱਕ ਤੋਰਾ ਕਰਾ ਕੇ ਫਿਰ ਦਿਖਾ ਦਿੰਦਾ ਸਾਰਿਆਂ ਨੂੰ, ਤੋਰ ਲਈਏ। ਠੀਕ ਆ, ਬਿਲਕੁਲ ਚੰਗਾ ਸੋਹਣਾ ਦੋਸਤੋ, ਵੇਲ ਪੱਖੋਂ ਹਾਈਟ ਪੱਖੋਂ ਫੁੱਲ ਹੈਗਾ। ਤੁਸੀਂ ਵਿਜ਼ਿਟ ਕਰੋਗੇ ਤੇ ਨਿਰਾਸ਼ ਨਹੀਂ ਹੋਵੋਗੇ, ਕਿਉਂਕਿ ਦੂਰੋਂ ਨੇੜਿਓਂ ਆਉਣਾ ਹੁੰਦਾ ਹਰ ਇੱਕ ਵੀਰ ਨੇ। ਤੇ ਆ ਕਰੋ ਚੈੱਕ ਜੀ। ਠੀਕ ਹੈ ਜੀ। ਠੀਕ ਹੈ ਦੋਸਤੋ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਠੀਕ ਹੈ ਸਰ, thank you.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।